ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ CCTV ਵੇਖੋ ਕਿਵੇਂ ਫਿਲਮੀ ਅੰਦਾਜ਼ ਦੇ ਵਿੱਚ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਉੱਥੇ ਹੀ ਦੱਸ ਦਈਏ ਕਿ ਇੱਕ ICICI bank ਨੂੰ ਜਿਹੜਾ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਤੁਹਾਡੇ ਨਾਲ CCTV ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਸ ਵੇਲੇ ਚੋਰ ਆਉਂਦੇ ਨੇ ਫਿਲਮੀ ਅੰਦਾਜ਼ ਦੇ ਵਿੱਚ ਚੋਰੀ ਕਰਨ ਦੇ ਲਈ, ਉਸ ਵੇਲੇ ਕੋਈ ਵੀ ਸਿਕਿਉਰਿਟੀ ਗਾਰਡ ਜਿਹੜਾ ਉੱਥੇ ਮੌਜੂਦ ਨਹੀਂ ਹੁੰਦਾ ਹੈ ਤੇ ਇੱਕ ਤਾਂ ਬਾਹਰ ਰਹਿੰਦਾ ਹੈ ਤੇ ਦੂਜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ CCTV footage ਸਾਹਮਣੇ ਨਿਕਲ ਕੇ ਆਈ ਹੈ ਕਿ ਚੋਰਾਂ ਦੇ ਵੱਲੋਂ ਚੋਰੀ ਦੇ ਅੰਦਾਜ਼ ਨੂੰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਫਿਲਮੀ ਅੰਦਾਜ਼ ਦੇ ਨਾਲ ਚੋਰਾਂ ਨੇ ਚੋਰੀ ਨੂੰ ਅੰਜਾਮ ਦਿੱਤਾ ਹੈ। ਹਾਲਾਂਕਿ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਜਿਸ ਵੇਲੇ ਚੋਰ ਚੋਰੀ ਕਰਨ ਲਈ ਆਉਂਦੇ ਨੇ ਤੇ ਕੋਈ ਵੀ ਤਰ੍ਹਾਂ ਦਾ ਸਿਕਿਉਰਿਟੀ ਗਾਰਡ ਜਿਹੜਾ ਹੈ ਉਸ ਵੇਲੇ ਡਿਊਟੀ ਤੇ ਤੈਨਾਤ ਨਹੀਂ ਹੁੰਦਾ ਤੇ ਮੌਕਾ ਵੇਖਦੇ ਇਹ ਚੋਰ ਜਿਹੜੇ ਨੇ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਸਵੀਰਾਂ CCTV ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤੁਹਾਡੇ ਨਾਲ CCTV ਸਾਂਝੀ ਕਰ ਰਹੇ ਹਾਂ। ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਕਿ ਆਖਿਰਕਾਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦਿਨ ਪ੍ਰਤੀ ਦਿਨ ਚੋਰੀ, ਲੁੱਟ ਖੋਹ ਜਾਂ ਗੱਲ ਕੀਤੀ ਜਾਵੇ ਤਾਂ ਕਤਲ ਸ਼ਰੇਆਮ ਕਰ ਦਿੱਤੇ ਜਾਂਦੇ ਨੇ, ਕਿ ਇਹਨਾਂ ਨੂੰ ਕਿਸੇ ਦਾ ਡਰ ਜਾਂ ਖੌਫ ਨਹੀਂ? ਅਜਿਹੀਆਂ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਇਹ ICICI bank 'ਚ ਜੀ ਤੁਹਾਨੂੰ ਪਤਾ ਤਾਂ ਹੈਗੀ ਆ ਵੀ ਜਿਹੜੇ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਆ, ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਅਰਾਊਂਡ 12 ਲੱਖ ਅਮਾਊਂਟ ਆ ਉਹ ਲੈ ਕੇ ਗਏ ਆ ਔਰ ਅਸੀਂ ਇਹਦੇ 'ਚ ਕੇਸ ਰਜਿਸਟਰ ਕਰ ਲਿਆ ਹੈ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਟਰੇਸ ਕਰ ਲਾਂਗੇ।
ਅੱਛਾ ਸਰ, ਇਹ ਜਦੋਂ ਅੰਦਰ ਐਂਟਰ ਹੋਏ, ਕਿਹਾ ਜਾ ਰਿਹਾ ਕਿ ਦੋ ਜਿਹੜੇ ਅੰਦਰ ਐਂਟਰ ਹੋਏ ਆ, ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ, ਉਹਦੇ ਕੰਨ ਪੱਟੀ ਤੇ ਪਿਸਤੌਲ ਰੱਖੀ ਹੈ।
ਸਰ, ਹਥਿਆਰ ਸੀਗੇ, ਕਿਹੜੇ ਹਥਿਆਰ ਲੈ ਕੇ ਆਏ ਨੇ?
ਇਹ ਸਾਰਾ ਇਸ ਤਰ੍ਹਾਂ CCTV ਵਿੱਚ ਆਇਆ ਸਭ ਕੁਛ?
ਨਹੀਂ, ਹਜੇ ਜਿਹੜੀ CCTV 'ਚ ਜੋ ਐਵੀਡੈਂਸ ਆਈ ਹੈ ਨਾ ਜੀ, ਉਹ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ, ਸਾਡੀ ਇਨਵੈਸਟੀਗੇਸ਼ਨ ਤੇ ਇਫੈਕਟ ਕਰੇਗੀ, ਪਰ ਅਸੀਂ ਜੋ ਕੋਈ CCTV ਜਾਂ ਜੋ ਵੀ ਸਾਡੇ ਕੋਲ ਅੰਦਰ ਮੌਕੇ ਤੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡੈਂਸ ਆ ਉਹ ਅਸੀਂ ਦੇਖ ਲਈ ਆ ਔਰ ਲੈ ਲਈ ਆ। ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਹਥਿਆਰ ਸਾਰੇ ਕੋਲ
ਸਰ, ਵੈਪਨ ਸਾਰਿਆਂ ਕੋਲ ਹੀ, ਸਾਰੇ ਕੋਲ ਵੈਪਨ ਹੈਗੇ ਸੀ?
ਸਰ, ਅੰਦਰ ਕਿੰਨੇ ਲੋਕ ਦਾਖਲ ਹੋਏ ਨੇ ਤੇ ਹਥਿਆਰ ਕਿੰਨਾ ਕੋਲ ਸੀਗਾ?
ਹਜੇ ਇਨੀਸ਼ੀਅਲੀ ਜੋ ਪਤਾ ਲੱਗ ਰਿਹਾ ਜੀ, ਤਿੰਨ ਬੰਦੇ ਦਾਖਲ ਹੋਏ ਆ, ਇੱਕ ਕੋਲ ਵੈਪਨ ਸੀ, ਉਹ ਵੀ ਕਲੀਅਰ ਨਹੀਂ ਆਇਆ।
ਅੱਛਾ ਸਰ, ਇੱਕ ਗੱਲ ਹੋਰ ਕਹੀ ਜਾ ਰਹੀ ਕਿ ਬੈਂਕ ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੈਗਾ ਸੀ। ਜ਼ਿਆਦਾਤਰ ਇਸ ਤਰ੍ਹਾਂ ਦੇ ਬੈਂਕ ਨੂੰ ਸ਼ਿਕਾਰ ਕੀਤਾ ਜਾਂਦਾ ਜਿੱਥੇ ਸਿਕਿਉਰਿਟੀ ਗਾਰਡ ਹੋਏ। ਲੱਗਦਾ ਕਿ ਬੈਂਕ ਦਾ ਵੀ ਕਸੂਰ ਹੈ?
ਹਾਂਜੀ, ਸਿਕਿਉਰਿਟੀ ਗਾਰਡ ਤਾਂ ਨਹੀਂ ਹੈ ਜੀ।
ਜੀ।
ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਨ ਰਿਪੋਰਟ ਦਿਓ ਵੀ ਜਿਹੜੇ ਸਿਕਿਉਰਿਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਅਡਾਪਟ ਕੀਤੇ ਆ। ਸਿਕਿਉਰਿਟੀ ਗਾਰਡ ਤਾਂ ਕਲੀਅਰ ਹੈ ਜੀ, ਨਹੀਂ ਸੀ।
ਉਮੀਦ ਕੀ ਕਰਨ ਸਰ ਲੋਕ ਅੰਮ੍ਰਿਤਸਰ ਦੇ ਲੋਕ ਕੀ ਉਮੀਦ ਕਰਨ ਹੁਣ ਕਦੋਂ ਤੱਕ?
ਸਰ, ਬਾਕੀ ਸਾਰੇ ਸੇਫ ਨੇ? ਨੁਕਸਾਨ ਤਾਂ ਨਹੀਂ ਕਿਸੇ ਨੂੰ ਹੋਇਆ? ਕਿਉਂਕਿ ਮੁਲਾਜ਼ਮ ਕਾਫੀ ਕੰਮ ਕਰਦੇ ਅੰਦਰ।
ਸੋ ਹਾਂਜੀ, ਨਹੀਂ, ਬਿਲਕੁਲ ਸੇਫ ਨੇ।
ਬਾਕੀ ਸਾਰੇ ਸੇਫ ਨੇ?
ਕੋਈ ਕਿਸੇ ਨਾਲ ਇਦਾਂ ਦੀ ਕੋਈ ਮੈਨ ਹੈਂਡਲਿੰਗ ਜਾਂ ਅਦਰਵਾਈਜ਼ ਕੁਛ ਨਹੀਂ, ਬਿਲਕੁਲ ਸੇਫ ਨੇ। ਇਹ ਜਿਹੜੀ ਅਮਾਉਂਟ ਆ ਜੀ, ਇਹਨੂੰ ਅਸੀਂ ਕਲੀਅਰ ਕਰ
ਚੋਣ ਜਾਬਤਾ ਦੌਰਾਨ ਸਾਰੇ ਹਥਿਆਰ ਜਮ੍ਹਾਂ ਕਰਾ ਰਹੇ ਆ ਆਪਣੀ ਸੁਰੱਖਿਆ।
ਸਰ, ਕੀ ਉਮੀਦ ਹੈ ਕਦੋਂ ਤੱਕ ਜਿਹੜੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣ ਦੀ?
ਤੁਹਾਨੂੰ ਦੱਸਿਆ ਜੀ, ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟਰੇਸ ਕਰਾਂਗੇ।
ਜੀ ਜੀ।
ਸਾਡੇ ਕੋਲ ਕਲੂਜ਼ ਹੈਗੇ ਆ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ, ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰੋਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟਰੇਸ ਕਰਾਂਗੇ। ਦੇਖੋ ਜੀ, ਅਸੀਂ ਸਾਡੇ ਕਮਿਸ਼ਨਰੇਟ ਦੀ ਗੱਲ ਕਰੀਏ, ਹੁਣ ਤੱਕ ਜਿੰਨਾ ਵੀ ਕ੍ਰਾਈਮ ਹੋਇਆ, ਤੁਸੀਂ ਵੀ ਸਾਨੂੰ ਟਾਈਮ ਟੂ ਟਾਈਮ ਮਿਲਦੇ ਹੋ, ਅਸੀਂ ਉਹਨੂੰ ਇਨ ਟਾਈਮ ਟਰੇਸ ਕਰਦੇ ਰਹੇ, ਇਹ ਵੀ ਟਰੇਸ ਹੋਏਗਾ ਜੀ। Thank you ਜੀ।